ਭੋਗਪੁਰ ਖੰਡ ਮਿੱਲ ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਅੰਦਰ ਸਰਕਾਰ ਜਿਹੜੀ ਆ ਉਹ ਬਾਇਓਗੈਸ ਪਲਾਂਟ ਜਿਹੜਾ ਉਹ ਲਾ ਰਹੀ ਹੈ, CNG ਦਾ ਪਲਾਂਟ ਜਿਹੜਾ ਉਹ ਲਾ ਰਹੀ ਹੈ, ਜਿਹੜਾ ਲੋਕਾਂ ਦੀ ਜ਼ਿੰਦਗੀ ਨਾਲ ਬਹੁਤ ਵੱਡਾ ਖਿਲਵਾੜ ਹੈ, ਕਿਉਂਕਿ ਭੋਗਪੁਰ ਦਾ ਏਰੀਆ ਜਿਹੜਾ ਉਹ ਬਿਲਕੁਲ ਗ੍ਰੀਨ ਜ਼ੋਨ ਦੇ ਵਿੱਚ ਹੈ। ਤੇ ਪੁਲਿਸ ਜਿਹੜੇ ਪ੍ਰਸ਼ਾਸਨ ਸਾਡਾ ਸ਼ਹਿਰ ਦਾ, ਉਹਨਾਂ ਵੱਲੋਂ ਪਿਛਲੇ ਦਿਨੀਂ ਇੱਕ ਸਟੇਟਮੈਂਟ ਜਾਰੀ ਹੋਇਆ ਕਿ ਸਾਰੇ ਜਲੰਧਰ ਦਾ ਕੂੜਾ ਕਰਕਟ ਵੇਸਟੇਜ ਜਿਹੜੀ ਹੈ ਉਹ ਭੋਗਪੁਰ ਮਿੱਲ ਦੇ ਅੰਦਰ ਲਿਜਾ ਕੇ ਉਹਨੂੰ ਰੀਸਾਈਕਲ ਕਰਕੇ ਉਹਦੇ ਤੋਂ ਗੈਸ ਬਣਾਇਆ ਜਾਏਗਾ। ਸੋ ਇਹ ਕੰਪਨੀ ਦੇ ਨਾਲ ਕਿਤੇ ਕੋਈ ਸਮਝੌਤਾ ਨਹੀਂ ਹੋਇਆ। ਅਸੀਂ ਉਹਨਾਂ ਨੂੰ ਕਿਹਾ ਕੁਛ ਜਿਹੜੇ MoU ਹੋਏ ਆ ਉਹ ਸਾਨੂੰ ਉਹ ਦਿਖਾਓ, ਲੇਕਿਨ ਸਾਡੀ ਗੱਲ ਸੁਣੀ ਨਹੀਂ ਜਾ ਰਹੀ। ਤੇਜ਼ੀ ਦੇ ਨਾਲ ਜਿਹੜਾ ਕੰਮ ਹੈ ਉੱਥੇ ਮੁਕੰਮਲ ਕਰਨ ਦੇ ਲਈ ਸਰਕਾਰ ਔਰ ਜਿਹੜੀ ਬਾਇਓਗੈਸ ਕੰਪਨੀ ਜਿਹੜਾ ਉਹ ਪਲਾਂਟ ਲਾ ਰਹੀ ਹੈ, ਉਹ ਕਰ ਰਹੀ ਹੈ। ਕਾਫੀ ਦਿਨਾਂ ਤੋਂ ਅਸੀਂ ਸਾਰੇ ਇਲਾਕੇ ਦੀਆਂ ਰਾਜਨੀਤਿਕ ਜਥੇਬੰਦੀਆਂ, ਸਾਰੇ ਕੌਂਸਲਰ ਸਾਹਿਬਾਨ, ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਮਜ਼ਦੂਰ ਕਿਸਾਨ ਜਥੇਬੰਦੀਆਂ, ਹੋਰ ਸਾਰੇ ਭੋਗਪੁਰ ਮਾਰਕੀਟ ਐਸੋਸੀਏਸ਼ਨ ਤੇ ਸਾਰੇ ਜ਼ਿੰਮੇਵਾਰ ਆਗੂ ਇਸ ਚੀਜ਼ ਦੀ ਲਗਾਤਾਰ ਲਗਭਗ ਇੱਕ ਹਫ਼ਤੇ ਤੋਂ ਮੰਗ ਕਰ ਰਹੇ ਆ ਬਈ ਇਹਨੂੰ ਜਿਹੜਾ ਤੁਰੰਤ ਉਹ ਬੰਦ ਕਰਵਾਇਆ ਜਾਵੇ। ਪਹਿਲਾਂ ਭੋਗਪੁਰ ਸ਼ਹਿਰ ਦੇ ਅੰਦਰ ਮੀਟਿੰਗ ਹੋਈ, ਉਸ ਤੋਂ ਬਾਅਦ ਮਿੱਲ ਦੇ ਅੰਦਰ ਜਾ ਕੇ ਮੀਟਿੰਗ ਹੋਈ, ਮੈਂ ਚੰਡੀਗੜ੍ਹ ਜਾ ਕੇ ਪ੍ਰਿੰਸੀਪਲ ਸੈਕਟਰੀ ਤੱਕ ਮਿਲਿਆ, ਕੱਲ੍ਹ ਫੇਰ ਮੀਟਿੰਗ ਹੋਈ, ਲੇਕਿਨ ਕਿਸੇ ਵੀ ਅਧਿਕਾਰੀ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਉਹ ਪਲਾਂਟ ਦਾ ਕੰਮ ਕੰਪਲੀਸ਼ਨ ਕਰਨ ਵਾਸਤੇ ਲਗਾਤਾਰ ਦਿਨ ਰਾਤ ਲੱਗੇ ਹੋਏ ਆ। ਇਹ ਅੱਜ ਇਲਾਕੇ ਦੇ ਲੋਕਾਂ ਦੀ ਮੁੱਖ ਮੰਗ ਹੈ ਕਿ ਤੁਰੰਤ ਇਸ ਪਲਾਂਟ ਨੂੰ ਜਿਹੜਾ ਬੰਦ ਕੀਤਾ ਜਾਵੇ। ਅੱਜ ਦੁਆਬਾ ਕਿਸਾਨ ਸੰਘਰਸ਼ ਕਮੇਟੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸਾਹਿਬ, ਭਾਰਤੀ ਜਨਤਾ ਪਾਰਟੀ ਦੇ ਆਗੂ, ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਬਹੁਜਨ ਸਮਾਜ ਪਾਰਟੀ ਦੇ ਆਗੂ, ਮਾਰਕੀਟ ਐਸੋਸੀਏਸ਼ਨ, ਸ਼ਹਿਰ ਦੇ ਕੌਂਸਲਰ ਸਾਹਿਬਾਨ, ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਅੱਜ ਅਸੀਂ ਸਮੂਹਕ ਤੌਰ ਦੇ ਉੱਤੇ ਬਿਨਾਂ ਪਾਰਟੀ ਤੋਂ ਪੱਧਰ ਤੋਂ ਉੱਪਰ ਉੱਠ ਕੇ, ਕਿਉਂਕਿ ਸਾਰੇ ਲੋਕਾਂ ਦੀ ਜ਼ਿੰਦਗੀ ਦਾ ਮਾਮਲਾ ਹੈ, ਅਸੀਂ ਮੀਟਿੰਗ ਕਰਕੇ 51 ਮੈਂਬਰੀ ਕਮੇਟੀ ਦਾ ਗਠਨ ਕੀਤਾ ਤਾਂ ਕਿ ਉਹ ਸਾਡੀ ਆਵਾਜ਼ ਜਿਹੜੀ ਲੋਕਾਂ ਤੱਕ ਜਾ ਸਕੇ। ਅੱਜ ਮੈਨੂੰ ਬੇਹੱਦ ਅਫਸੋਸ ਹੈ ਕਿ ਮੈਂ ਕੱਲ੍ਹ ਵੀ DC ਸਾਹਿਬ ਨੂੰ ਮਿਲਣ ਵਾਸਤੇ ਆਇਆ, ਉਹਨਾਂ ਨੂੰ ਮੈਸੇਜ ਵੀ ਦਿੱਤੇ ਕਿ ਲੋਕਾਂ ਦੀ ਗੱਲ ਸੁਣੋ। ਫਿਰ ਪ੍ਰਸ਼ਾਸਨ ਜਿਹੜਾ ਹੈ ਕਈ ਵਾਰੀ ਕਹਿ ਦਿੰਦਾ ਕਿ ਰਾਜਨੀਤਿਕ ਲੋਕ ਇਹਦੇ ਵਿੱਚ ਰਾਜਨੀਤਿਕ ਲਾਹਾ ਲੈਣ ਲਈ ਜਿਹੜੀਆਂ ਉਹ ਗੱਲਾਂ ਕਰਦੇ ਆ। ਹੁਣ ਕੱਲ੍ਹ ਦਾ ਵੀ ਉਹਨਾਂ ਨੂੰ ਮੈਸੇਜ ਛੱਡਿਆ, ਪਰਸੋਂ ਵੀ ਛੱਡਿਆ, ਅੱਜ ਵੀ ਆ ਕੇ ਕਹਿ ਰਹੇ ਨੇ ਕਿ ਜਲੰਧਰ 'ਚ CM ਸਾਹਿਬ ਆਏ ਨੇ। ਬਈ ਜੇ CM ਸਾਹਿਬ ਆਏ ਤਾਂ ਕੋਈ ਖੁਦਾ ਥੋੜ੍ਹੀ ਆਇਆ। ਸਾਰੇ ਜ਼ਿਲ੍ਹੇ ਦਾ ਪ੍ਰਸ਼ਾਸਨ ਉਹਨਾਂ ਦੀ ਖਿਦਮਤ ਦੇ ਅੰਦਰ ਢੁੱਕਿਆ ਆ, ਤਾਂ ਫਿਰ ਲੋਕਾਂ ਦੀ ਗੱਲ ਕੌਣ ਸੁਣੇਗਾ? ਸੋ ਮੈਨੂੰ ਬੇਹੱਦ ਅਫਸੋਸ ਹੈ ਜੇ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਡਾ ਮੰਗ ਪੱਤਰ, ਦੇਖੋ ਅਸੀਂ ਤਾਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਉਹ ਮੰਗ ਪੱਤਰ ਦੇਣ ਆਏ ਆ ਵੀ ਸਾਡੀ ਗੱਲ ਸੁਣੀ ਜਾਵੇ। ਜੇ ਨਹੀਂ ਸੁਣਨਗੇ ਤਾਂ ਫਿਰ ਸਾਡੇ ਕੋਲ ਜੀਟੀ ਰੋਡ ਵੀ ਆ, ਸਾਡੇ ਕੋਲ ਮਿੱਲ ਵੀ ਆ, ਜਾ ਕੇ ਬੰਦ ਕਰ ਦਿਆਂਗੇ। ਫਿਰ ਇਹ ਪ੍ਰਸ਼ਾਸਨ ਵੀ ਕਈ ਵਾਰੀ ਰਾਜਨੀਤਿਕ ਲੋਕਾਂ ਨਾਲ ਔਖਾ ਹੋ ਜਾਂਦਾ।
ਡੀਸੀ ਸਾਹਿਬ ਨੂੰ ਕਹਿਣ ਆਏ ਸੀਗੇ, ਲੇਕਿਨ ਸਾਡੀ ਗੱਲ ਨਹੀਂ ਸੁਣੀ ਗਈ। ਤਿੰਨ ਮੀਟਿੰਗਾਂ ਸਾਡੀਆਂ ਪਹਿਲਾਂ ਹੋ ਚੁੱਕੀਆਂ ਨੇ। ਸਾਡੇ ਇਲਾਕੇ ਦੀਆਂ ਸਾਰੀਆਂ ਪਾਰਟੀਆਂ, ਮੈਂ ਬੀਜੇਪੀ ਨੂੰ ਬਿਲੋਂਗ ਕਰਦਾ, ਸਾਡੇ ਕਿਸਾਨ ਜਥੇਬੰਦੀਆਂ ਨੇ, ਮੱਲੀ ਸਾਹਿਬ ਖੜ੍ਹੇ ਨੇ, ਸਾਡੇ ਜਥੇਦਾਰ ਜੀ ਰਾਜਾ ਜੀ ਭਾਜੀ ਖੜ੍ਹੇ ਨੇ, ਅਕਾਲੀ ਦਲ ਦੇ ਬੰਦੇ ਖੜ੍ਹੇ ਨੇ, ਔਰ ਅਸੀਂ ਇਹ ਏਕਾ ਕੀਤਾ ਹੋਇਆ, ਕਿਸੇ ਵੀ ਹਾਲਤ ਦੇ ਵਿੱਚ ਇਹ ਜਿਹੜਾ ਬਾਇਓਗੈਸ ਪਲਾਂਟ ਆ, ਇਹ ਲੱਗਣ ਨਹੀਂ ਦਿਆਂਗੇ। ਜੇ ਪ੍ਰਸ਼ਾਸਨ ਨੇ ਸਾਡੇ ਨਾਲ ਨਾ ਸਾਥ ਦਿੱਤਾ, ਰੋਡ ਵੀ ਬਲੌਕ ਕੀਤਾ ਜਾਏਗਾ ਔਰ ਇਹਨਾਂ ਦੇ ਮਿਲ ਦੇ ਗੇਟ ਵੀ ਬਲੌਕ ਕੀਤੇ ਜਾਣਗੇ। ਅਸੀਂ 1 ਘੰਟੇ ਦਾ ਸਮਾਂ ਦੇਣਾ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖ ਕੇ ਅਗਲੀ ਕਾਰਵਾਈ ਕੀਤੀ ਜਾਵੇ।
ਬਲਵਿੰਦਰ ਸਿੰਘ ਮੱਲੀ ਨੰਗਲ, ਸੂਬਾ ਪ੍ਰਧਾਨ ਦੁਆਬਾ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਦੇਖੋ, ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਆ ਕਿ ਜਿਹੜਾ CNG biogas plant ਇੱਕ ਕੰਧਾਲਾ ਗੁਰੂ ਦੇ ਵਿੱਚ ਤੇ ਇੱਕ ਸਾਡੀ ਸ਼ੂਗਰ ਮਿਲ ਭੋਗਪੁਰ ਦੇ ਵਿੱਚ ਲਾਇਆ ਜਾ ਰਿਹਾ। ਜਿਹੜਾ ਭੋਗਪੁਰ ਸ਼ੂਗਰ ਮਿਲ ਦੇ ਵਿੱਚ ਪਲਾਂਟ ਲਾਇਆ ਜਾ ਰਿਹਾ, ਉਸ ਤੋਂ ਇੱਕ ਖੇਤ ਦੀ ਦੂਰੀ ਤੇ ਮੋਗਾ ਪਿੰਡ ਸਥਿਤ ਆ ਔਰ 70% ਪ੍ਰਦੂਸ਼ਣ ਵਾਲਾ ਪਲਾਂਟ ਲਾਇਆ ਰਿਹਾ। ਦੂਜੇ ਪਾਸੇ ਅੱਧੇ ਖੇਤ ਦੀ ਦੂਰੀ ਦੇ ਉੱਤੇ ਭੋਗਪੁਰ ਸ਼ੂਗਰ ਮਿਲ ਦੀ ਕਲੋਨੀ ਵਸੀ ਹੋਈ ਹੈ। ਦੇਖੋ, ਕੋਈ ਉਸ ਤੇ ਹਰੇਕ ਤਰ੍ਹਾਂ ਦੀ ਜਿਹੜੀ ਵੀ ਇਹਨਾਂ ਨੇ ਐਨਓਸੀ ਦਿੱਤੀ ਆ, ਸਾਰੇ ਛਿੱਕੇ ਟੰਗ ਕੇ ਉਹਨੂੰ ਐਨਓਸੀ ਦੇ ਕੇ ਉਸ ਪਲਾਂਟ ਨੂੰ ਰਿਹਾਇਸ਼ੀ ਏਰੀਏ ਦੇ ਵਿੱਚ ਲਾਇਆ ਜਾ ਰਿਹਾ, ਜਿਹੜਾ ਕਿ ਬਿਲਕੁਲ ਡਟ ਕੇ ਉਹਦਾ ਵਿਰੋਧ ਸਾਰਾ ਭੋਗਪੁਰ ਨਿਵਾਸੀ ਕਰ ਰਹੇ ਆ ਔਰ ਉਹ ਕਰਦੇ ਰਹਿਣਗੇ, ਕਿਉਂਕਿ ਦੇਖੋ ਮਾਲਵੇ ਦੇ ਵਿੱਚ
ਸਰਕਾਰੀ ਨੁਮਾਇੰਦਾ ਨਹੀਂ ਸਾਡੇ ਕੋਲ ਉੱਥੇ ਪਹੁੰਚਿਆ। ਸੋ ਅੱਜ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਆ। ਅਗਰ ਉਹ ਇਸ ਮੰਗ ਪੱਤਰ ਨੂੰ ਨਹੀਂ ਸਵੀਕਾਰਦੇ ਜਾਂ ਅਜੇ ਤੱਕ ਲੈਣ ਵੀ ਨਹੀਂ ਆਏ, ਜੋ ਵੀ ਸਾਡੇ 51 ਮੈਂਬਰੀ ਸਾਰੀਆਂ ਵੱਖ-ਵੱਖ ਪਾਰਟੀਆਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਸੀਂ ਜੋ ਕਮੇਟੀ ਬਣਾਈ ਆ, ਜੋ ਵੀ ਸੰਘਰਸ਼ ਉਲੀਕਣਗੀਆਂ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਇਹ ਸੰਘਰਸ਼ ਨੂੰ ਜਦ ਤੱਕ ਇਹ ਬੰਦ ਨਹੀਂ ਹੁੰਦਾ, ਉਦੋਂ ਤੱਕ ਇਹ ਸਾਡਾ ਸੰਘਰਸ਼ ਜਿਹੜਾ ਚੱਲਦਾ ਰਹੂਗਾ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਡੇ ਸਾਰੇ ਦੁਕਾਨਦਾਰ ਵੀਰ ਪਲੱਸ ਸਾਡੀ ਜਿਹੜੀਆਂ ਲੋਕਲਸ ਜਿਹੜੇ ਪਿੰਡਾਂ ਦੇ ਸਰਪੰਚ ਹੈਗੇ ਆ, ਸਾਰੇ ਹੀ ਇੱਕ ਛੱਤ ਹੇਠ ਇੱਥੇ ਇਕੱਠੇ ਹੋਏ ਨੇ। ਅਸੀਂ ਅੱਜ ਡੀਸੀ ਸਾਹਿਬ ਨੂੰ ਜਿਹੜਾ ਆਪਣਾ ਮੰਗ ਪੱਤਰ ਦੇਣ ਆਏ ਆ, ਜੋ ਕਿ ਸਾਡੇ ਭੋਗਪੁਰ ਦੇ ਵਿੱਚ ਬਾਇਓਗੈਸ ਦਾ, CNG ਦਾ ਵੀ ਜੋ ਵੀ ਪਲਾਂਟ ਲੱਗ ਰਿਹਾ, ਉਹਦੇ ਸੰਬੰਧ ਦੇ ਵਿੱਚ। ਤੇ ਅਸੀਂ ਇੱਕ ਬੜੀ ਰਿਸਪੈਕਟੇਬਲ ਤਰੀਕੇ ਦੇ ਨਾਲ ਅਸੀਂ ਅੱਜ ਇੱਕ ਬੇਨਤੀ ਕਰਨ ਆਏ ਹੈਗੇ ਆ ਕਿ ਜੋ ਉੱਥੇ ਸਾਡੀ ਭੋਗਪੁਰ ਸ਼ਹਿਰ ਦੇ ਵਿੱਚ ਜਿਹੜਾ CNG ਦਾ ਪਲਾਂਟ ਲੱਗ ਰਿਹਾ ਆ, ਉੱਤੇ ਰੋਕ ਲਗਾਈ ਜਾਵੇ, ਕਿਉਂਕਿ ਦੇਖੋ ਉਹਦੇ ਨਾਲ ਜਿਹੜਾ ਪੋਲਿਊਸ਼ਨ ਆ ਜਾਂ ਉਹਦੇ ਨਾਲ ਜਿਹੜੀ ਆਲੇ ਦੁਆਲੇ ਦੇ ਜਿਹੜੀ ਲੋਕਾਂ ਦੀ ਜਿਹੜੀ ਆ ਜਿਹੜੀ ਐਗਰੀਕਲਚਰ ਲੈਂਡ ਆ, ਉਹਨੂੰ ਕਾਫੀ ਨੁਕਸਾਨ ਹੋਏਗਾ। ਇਸ ਕਰਕੇ ਅਸੀਂ ਅੱਜ ਸਾਰੇ ਹੀ ਦੁਕਾਨਦਾਰ, ਸਾਰੇ ਹੀ ਭੋਗਪੁਰ ਵਾਸੀ, ਪਿੰਡ ਵਾਸੀ, ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਆ, ਉਹ ਰਾਜਨੀਤਿਕ ਪਾਰਟੀਆਂ ਰਾਜਨੀਤਿਕ ਨੂੰ ਛੱਡ ਕੇ ਇੱਕ ਆਮ ਨਾਰਮਲ ਮਤਲਬ ਤਰੀਕੇ ਦੇ ਨਾਲ ਆਏ ਹੈਗੇ ਆ। ਠੀਕ ਹੈ ਜੀ। ਸੋ ਸਾਡੀ ਮੰਗ ਸਾਡੀ ਮੰਗ ਇਹੀ ਆ ਕਿ ਜਿਹੜਾ ਭੋਗਪੁਰ ਦੇ ਵਿੱਚ CNG plant ਲੱਗ ਰਿਹਾ ਆ, ਉਹਨੂੰ ਜਿਹੜਾ ਆ ਉਹ ਬੰਦ ਕੀਤਾ ਜਾਵੇ। Thank you very much.